ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Binning, ਖੇਡਾਂ ਰੰਗਲੇ ਪੰਜਾਬ ਦੀਆਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੇ ਤੱਕ ਲੈ ਕੇ ਆਏ ਹਾਂ ਅਸੀਂ, ਇੱਕ ਬਹੁਤ ਜ਼ਿਆਦਾ ਇੱਕ ਲੋੜਵੰਦ ਕਬੱਡੀ ਖਿਡਾਰੀ ਆ, ਉਹਦੇ ਲਈ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਉਹਨੂੰ ਇੰਨੀ ਜ਼ਿਆਦਾ ਲੋੜ ਆ। ਜੇਕਰ ਤੁਸੀਂ ਅੱਜ ਇਸ ਖਿਡਾਰੀ ਨਾਲ ਨਹੀਂ ਖੜ੍ਹੇ ਤਾਂ ਬਾਅਦ ਵਿੱਚ ਹਮੇਸ਼ਾ ਸਾਰਿਆਂ ਨੂੰ ਪਛਤਾਵਾ ਰਹਿ ਜਾਣਾ। ਹਰੇਕ ਉਸ ਕਮੈਂਟਰ ਨੂੰ, ਹਰੇਕ ਉਸ ਪੇਜਾਂ ਵਾਲੇ ਨੂੰ, ਕਬੱਡੀ ਨਾਲ ਜਿੰਨੇ ਵੀ ਜੁੜੇ ਪ੍ਰਮੋਟਰ ਆ, ਬਾਅਦ ਵਿੱਚ ਪਛਤਾਵੇ ਤੋਂ ਕੁਝ ਨਹੀਂ ਮਿਲਣਾ ਜੇ ਵੇਲਾ ਖੁੰਝ ਗਿਆ। ਤੇ ਜਿਹੜੇ ਖਿਡਾਰੀ ਨਾਲ ਤੁਹਾਡੀ ਅੱਜ ਮੁਲਾਕਾਤ ਕਰਾਉਣੇ, ਜਿਹਦੇ ਬਾਰੇ ਦੱਸਣ ਜਾ ਰਹੇ ਆ, ਜਿਹਦੀ ਮਦਦ ਦੀ ਲੋੜ ਹੈ, ਤੁਹਾਡੇ ਸਾਰਿਆਂ ਦੀ ਲੋੜ ਹੈ ਤੁਹਾਡੇ ਉਸ ਇਨਸਾਨ ਨੂੰ। ਤੇ ਆਓ ਵਧਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ।
ਤੇ ਸੋਨੂੰ ਭਾਜੀ, ਅਸੀਂ ਥੋੜ੍ਹੇ ਦਿਨ ਪਹਿਲਾਂ ਤਾਰੀ ਬਿਹਾਰੀਪੁਰ ਦੀ ਇੱਕ ਵੀਡੀਓ ਦੇਖੀ ਸੀ ਤੁਹਾਡੇ।
ਹਾਂਜੀ ਹਾਂਜੀ।
ਤੇ ਕਿਉਂਕਿ ਉਹਨਾਂ ਨੂੰ ਪਤਾ ਲੱਗਾ ਕਿ ਤੁਹਾਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਆ, ਤੇ ਬਹੁਤ ਸਾਰੇ ਲੋਕਾਂ ਨੂੰ ਹਾਲੇ ਤੱਕ ਇਹ ਕਲੀਅਰ ਨਹੀਂ ਹੈਗਾ ਕਿ ਸੋਨੂੰ ਭਾਣੋ ਲੰਗਾ ਨੂੰ ਪ੍ਰੋਬਲਮ ਕੀ ਪਈ ਆ।
ਹਾਂਜੀ ਭਾਈ, ਜਿੱਦਾਂ ਕਿਡਨੀ ਦੀ ਆਪਾਂ ਨੂੰ ਪ੍ਰੋਬਲਮ ਪਈ ਆ।
ਠੀਕ ਹੈ।
ਪਹਿਲਾਂ ਤਾਂ ਚਲੋ ਥੋੜ੍ਹੀ ਸੀਗੀ ਤੇ ਡਾਕਟਰ ਕਹਿੰਦੇ ਟਰਾਈ ਕਰਕੇ ਦੇਖਦੇ ਆ।
ਹੂੰ
ਤੇ ਮਹੀਨਾ ਕੁ ਉਹਨਾਂ ਡਾਇਲਿਸ ਵਗੈਰਾ ਕੀਤੇ ਵੀ ਚਲੋ ਚੱਲ ਪਊਗੀ। ਤੇ ਆਪਾਂ ਵੀ ਸੀਗਾ ਵੀ ਚਲੋ ਮਹਾਰਾਜ ਕਰੇ ਇਹੋ ਹੀ ਹੈ ਨਾ, ਸਹੀ ਹੋ ਜਾਣ।
ਹੂੰ।
ਤੇ ਹੁਣ ਭਾਈ ਜਿੱਦਾਂ ਵੀ ਨਹੀਂ ਚੱਲਿਆ, ਨਹੀਂ ਰਿਸਪੌਂਸ ਨਹੀਂ ਦਿੱਤਾ ਕੋਈ ਵੀ ਕਿਡਨੀ ਨੇ।
ਠੀਕ ਹੈ।
ਤੇ ਇਹ ਕਿਡਨੀ ਹਸਪੀਟਲ ਭਾਈ ਜਲੰਧਰ।
ਕਿਹੜੇ ਹਸਪੀਟਲ ਚੱਲਦੀ ਦਵਾਈ ਭਾਜੀ? ਜਲੰਧਰ ਦੇ ਵਿੱਚ ਹੀ ਆ।
ਹਾਂਜੀ ਹਾਂਜੀ।
ਤੇ ਹੁਣ ਕੀ ਕਹਿ ਰਹੇ ਡਾਕਟਰ?
ਤੇ ਹੁਣ ਉਹਨਾਂ ਨੇ ਕਿਹਾ ਸੀਗਾ ਵੀ ਆਪਰੇਸ਼ਨ ਹੀ ਹੋਣਾ ਵਾ, ਜਿੱਦਾਂ ਟਰਾਂਸਪਲਾਂਟ ਹੀ ਹੋਣਾ ਕਿਡਨੀ ਦਾ।
ਠੀਕ ਹੈ। ਕਿਡਨੀ ਟ੍ਰਾਂਸਪਲਾਂਟ ਹੋਣਾ।
ਹਾਂਜੀ। ਤੇ
ਤੇ ਇਹਦੇ ਲਈ ਵੀ ਕਿਡਨੀ ਦਾ ਅਰੇਂਜ ਹੋ ਚੁੱਕਾ ਭਾਜੀ, ਕਿੱਦਾਂ ਨੇ?
ਹਾਂਜੀ, ਕਿਡਨੀ ਜਿੱਦਾਂ ਮੇਰੀ ਵਾਈਫ ਨੇ ਦੇਣੀ ਆ।
ਓਕੇ।
ਤੇ ਬਾਕੀ ਹੁਣ ਪੈਸੇ ਪੂਸੇ ਦਾ ਕਰਦੇ ਨਾ, ਛੁੱਟੀ ਦੇ ਦਿੱਤੀ ਸੀ, 2 ਦਿਨਾਂ ਬਾਅਦ ਡਾਇਲਿਸ ਕਰਨ ਜਾਂਦੇ ਆ। ਤੇ ਹਾਂਜੀ, ਤੇ ਬਾਕੀ ਆਪਦਾ ਕਹਿੰਦੇ ਵੀ ਕਿਡਨੀ ਦਾ ਕਰ ਲਓ, ਤੇ ਕਿਉਂਕਿ ਪਰਿਵਾਰ ਚੋਂ ਹੀ ਦੇ ਸਕਦਾ ਕੋਈ।
2 ਦਿਨ ਦੇ ਬਾਅਦ। ਠੀਕ ਹੈ, ਫੈਮਿਲੀ ਮੈਂਬਰ ਹੀ ਦੇ ਸਕਦਾ, ਹੋਰ ਨਹੀਂ ਕੋਈ ਨਾ।
ਹਾਂਜੀ, ਉੱਦਾਂ ਆਪਣੇ ਹੈਗੇ ਸੀਗੇ।
ਮੈਚ ਹੋਣੀ ਜ਼ਿਆਦਾ ਜ਼ਰੂਰੀ ਹੈ।
ਹਾਂਜੀ।
ਇਹ ਭਾਜੀ ਜਿੱਦਾਂ ਯੰਗ ਏਜ ਆ ਤੁਹਾਡੀ, ਹਲੇ ਕਿੱਦਾਂ ਪਤਾ ਕਿੱਦਾਂ ਲੱਗਾ ਕਿ ਪ੍ਰੋਬਲਮ ਕੀ ਪਈ ਸੀਗੀ ਤੁਹਾਨੂੰ ਪਹਿਲਾਂ?
ਕੁਛ ਨਹੀਂ ਭਾਈ, ਜਿੱਦਾਂ BP ਵਧਿਆ ਵਾ।
ਠੀਕ ਹੈ।
ਹਾਂਜੀ, ਜਿੱਦਾਂ ਅੱਗੇ ਵੀ ਗੱਲ ਹੋਈ ਸੀਗੀ, ਉੱਥੇ ਗਏ ਸੀਗੇ ਟੂਰਨਾਮੈਂਟ 'ਤੇ।
ਕਿਹੜੇ ਟੂਰਨਾਮੈਂਟ 'ਤੇ ਗਏ ਸੀ ਤੁਸੀਂ?
ਤੇ ਭੁਲੱਥੀ ਭਾਈ ਗਏ ਸੀਗੇ।
ਭੁਲੱਥਾਂ ਜਿਹੜਾ 14 ਅਪ੍ਰੈਲ ਨੂੰ ਹੁੰਦਾ?
ਹਾਂਜੀ ਹਾਂਜੀ।
ਠੀਕ ਹੈ।
13 ਨੂੰ ਹੈਗੇ ਆਪਣਾ ਜਿੱਦਾਂ 40 ਸਾਲਾਂ ਦਾ, ਤੁਹਾਨੂੰ ਪਤਾ ਲੱਗੇ ਨਾ ਖੇਡਣ, 40 ਸਾਲਾਂ ਦਾ ਹੈਗਾ ਸ਼ੋਅ ਮੈਚ।
ਹੂੰ ਹੂੰ ਹੂੰ। ਅੱਛਾ, ਸ਼ੋਅ ਮੈਚ ਖੇਡਣ ਗਏ ਸੀ ਕਬੱਡੀ ਦਾ। ਤੁਸੀਂ ਮੇਰੇ ਖਿਆਲ ਪਹਿਲਾਂ ਵੇਟ ਜਿੱਦਾਂ ਖੇਡਦੇ ਖੇਡਦੇ ਓਪਨ ਵੀ ਖੇਡੀ, ਅੱਜ ਕਬੱਡੀ ਛੱਡ ਚੁੱਕੇ ਸੀ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ।
ਹੁਣ ਤੁਹਾਨੂੰ ਪਤਾ ਫਿਰ ਵੀ ਰਹਿ ਨਹੀਂ ਹੁੰਦਾ, ਤੇ ਮਿਹਨਤ ਮੁਹਨਤ ਲਾਈ ਜਾਂਦੇ ਸੀਗੇ।
ਇਹ ਕਬੱਡੀ ਦਾ ਕੀੜਾ ਇੱਦਾਂ ਦਾ। ਹੂੰ।
ਤੇ ਚੱਲ ਹੁਣ 40 ਸਾਲਾ ਇੱਧਰ ਦੁਆਬੇ ਦੀ ਟੀਮ ਬਣਨ ਲੱਗ ਗਈ ਸੀ, ਵਿੱਚ ਮੁੰਡੇ ਹੋ ਗਏ, ਕਹਿੰਦੇ ਕੋਈ ਨਾ ਲਾ ਲਾ।
ਤੇ ਮੈਂ ਚੱਲ ਸਰੀਰ ਨਾਲੇ ਫਿੱਟ ਰਹਿੰਦਾ ਭਾਜੀ।
ਬਿਲਕੁਲ ਬਿਲਕੁਲ ਜੀ, ਤੰਦਰੁਸਤ।
ਤੇ ਮੈਂ ਕਿਹਾ ਚੱਲ ਵਿੱਚ ਵਿੱਚ ਮੈਚ ਖੇਡ ਲਿਆ ਕਰਾਂਗੇ। ਤੇ ਉਹ ਸ਼ੁਰੂ ਕੀਤੇ ਸੀ, ਇੱਕ ਦੋ ਮੈਚ ਅਜੇ ਕੀਤੇ ਸ਼ੁਰੂ।
ਠੀਕ ਹੈ।
ਹਾਂਜੀ।
ਉੱਥੇ ਕੀ ਦਿੱਕਤ ਕੀ ਆਈ ਫਿਰ ਜਿੱਦਾਂ ਭੁਲੱਥਾਂ?
ਉੱਥੇ ਭਾਈ ਇੱਦਾਂ ਇੱਦਾਂ ਹੀ ਆਪਾਂ ਥੋੜ੍ਹੇ ਪੁਰਾਣੇ ਪਲੇਅਰਾਂ 'ਚ ਜਬਾਤੀ ਆ। ਤੇ ਮੈਚ ਗਏ ਸੀਗੇ ਖੇਡਣ, ਪਰ ਉਹਨਾਂ ਨੇ ਉੱਥੇ ਖੇਡਣ ਨਹੀਂ ਦਿੱਤਾ।
ਖੇਡਣ ਕਿਉਂ ਨਹੀਂ ਦਿੱਤਾ ਜੀ?
ਜਿੱਦਾਂ ਇੱਦਾਂ ਹੀ ਭਾਈ, ਪਹਿਲੋਂ ਕਹਿੰਦੇ ਵੀ ਦੋ ਹੀ ਟੀਮਾਂ ਕੀਤੀਆਂ ਸੀ, ਇੱਕ ਪਿੰਡ ਦੀ, ਇੱਕ ਮਾਲਵੇ ਦੀ ਸੀਗੀ ਕੋਈ।
ਤੇ ਤੁਸੀਂ ਕਿੱਧਰੋਂ ਖੇਡਣ ਗਏ ਸੀ?
ਅਸੀਂ ਪਿੰਡ ਦਾ ਹੀ ਮੇਰਾ।
ਤੁਹਾਨੂੰ ਨਹੀਂ ਆਪ ਸੱਦਿਆ?
ਭੁਲੱਥਾਂ ਵੱਲੋਂ, ਹਾਂਜੀ।
ਠੀਕ ਹੈ।
ਤੇ ਬਾਅਦ ਵਿੱਚ ਉੱਥੇ ਤਿੰਨ ਚਾਰ ਟੀਮਾਂ ਜਿੱਦਾਂ ਇਕੱਠੀਆਂ ਹੋ ਗਈਆਂ। ਫਿਰ ਇੱਦਾਂ ਹੀ ਹੈ ਨਾ, ਜਿਉਂ 6 ਵਜੇ ਤੋਂ 5 ਵਜੇ ਤੋਂ ਲੱਗੇ, ਹੁਣ ਆਹ ਮੈਚ ਨਹੀਂ ਹੋਣਾ, ਹੁਣ ਆਹ ਮੈਚ ਨਹੀਂ ਹੋਣਾ। ਇੱਦਾਂ 11 ਵੱਜ ਗਏ। 11 ਕੁ ਵਜੇ ਚੱਲ ਦੋ ਤਿੰਨ ਵਾਰੀ ਗਰਾਊਂਡ 'ਚੋਂ ਹੀ ਮੁੜ ਕੇ ਆਏ। 11 ਕੁ ਵਜੇ ਬਾਅਦ 'ਚ ਮੈਚ ਕਰਾਇਆ ਤੇ ਪਿੰਡ ਵਾਲਿਆਂ ਦੇ ਮੁੰਡੇ ਜਿਹੜੇ ਉੱਧਰ ਦੇ ਆਪਦੇ ਹੀ ਖਾਸ ਉਹਨਾਂ ਦੇ, ਉਹਨਾਂ ਚਾਰ ਪੰਜ ਰੇਡਾਂ ਪਵਾ ਕੇ ਮੈਚ ਖਤਮ ਕਰਤਾ।
ਅੱਛਾ ਜੀ, ਤੇ ਤੁਹਾਨੂੰ ਖੇਡਣ ਦਾ ਮੌਕਾ ਨਹੀਂ ਮਿਲਿਆ?
ਮੌਕਾ ਨਹੀਂ, ਹਾਂ। ਬਹੁਤ ਕਿਹਾ ਵੀ ਭਾਜੀ ਆਏ ਆ ਹੈ ਨਾ, ਖੇਡਣ ਹੀ ਆਏ ਆ, ਕਿਉਂਕਿ ਭਾਜੀ ਬਹੁਤ ਵੱਡਾ ਮੇਲਾ ਸੀ, ਤੁਹਾਨੂੰ ਪਤਾ ਹੈ ਨਾ।
ਬਿਲਕੁਲ ਬਿਲਕੁਲ, ਹਰੇਕ ਦਾ ਸੁਪਨਾ ਜੀ ਭੁਲੱਥਾਂ ਦਾ ਮੇਲਾ ਇਸ ਟਾਈਮ ਖੇਡਣਾ।
ਤੇ ਹੈਗਾ ਵੀ ਆਪਾਂ ਨੂੰ ਵੀ ਫੈਮਿਲੀ ਦੇਖਦੀ, ਹੋਰ ਪਿੰਡ ਵਾਲੇ ਯਾਰ ਦੋਸਤ ਸਾਰਿਆਂ ਨੂੰ ਹੈਗਾ ਭਾਈ ਨੇ ਉੱਥੇ ਖੇਡਣਾ ਵਾ, ਵਧੀਆ ਹੈ ਨਾ। ਚਲੋ ਪੈਸੇ ਪੂਸੇ ਵੀ ਲਾਉਂਦੇ ਆ, ਮੋਟਰਸਾਈਕਲ ਵੀ ਲਾਉਂਦੇ ਆ, ਵੀ ਚਲੋ ਬੰਦੇ ਦਾ ਨਾਂ ਹੁੰਦਾ ਭਾਈ ਹੈ ਨਾ, ਹਰੇਕ ਜਾਂਦਾ।
ਬਿਲਕੁਲ ਬਿਲਕੁਲ।
ਤੇ ਪਰ ਉਹਨਾਂ ਦਿਲ ਹੀ ਜਿੱਦਾਂ ਟੁੱਟ ਗਿਆ। ਬਹੁਤ ਲੜਦੇ ਲੁੜਦੇ ਰਹੇ ਇੱਦਾਂ ਹੀ ਤੇ ਇਹ ਆ ਗਿਆ ਸੀ। ਤੇ ਉਦੋਂ BP ਜਿੱਦਾਂ ਉਹਨਾਂ ਵੱਧ ਗਿਆ ਮੇਰਾ।
ਟੈਨਸ਼ਨ ਲੈ ਗਏ ਸੀ ਉਸ?
ਟੈਨਸ਼ਨ, ਹਾਂ। ਰਾਹ 'ਚ ਹੀ ਮੈਂ ਮੁੰਡੇ ਨੂੰ, ਪੱਤਣੀ ਆ ਉੱਥੇ, ਮੁੰਡੇ ਨੂੰ ਲਾਇਆ ਘਰ ਮੂਹਰੇ ਉਹਨਾਂ ਦੇ, ਉੱਤੇ ਉਲਟੀਆਂ ਆਉਣ ਲੱਗ ਪਈਆਂ, ਸਿਰ ਮੇਰਾ ਪਾਟਣ ਲੱਗ ਗਿਆ ਸੀ। ਉੱਥੇ ਮੈਂ ਬਹੁਤ ਲੜਿਆ, ਪੈਸੇ ਕਦੀ 1500, ਕਦੀ 2000, 2500 ਕਰਦੇ ਹਨ ਇੱਦਾਂ। ਮੈਂ ਕਿਹਾ ਪੈਸੇ ਤਾਂ ਮੇਰੇ ਤੋਂ ਲੈ ਲਓ ਭਾਵੇਂ।
ਮੈਂ ਉਹੀ ਗੱਲ ਕਰਨ ਲੱਗਾ ਸੀ, ਮੋਹਨ ਵੀਰਵਾਲ ਦਾ ਟੂਰਨਾਮੈਂਟ ਆ, ਉੱਥੋਂ ਕੋਈ ਮੇਰੇ ਖਿਆਲ ਨਾਲ ਖਿਡਾਰੀ ਜਾਂ ਕੋਈ ਰੈਫਰੀ ਕੋਈ ਵੀ ਖਾਲੀ ਨਹੀਂ ਮੁੜਦਾ, ਉਹ ਤਾਂ ਹਰੇਕ ਦਾ ਮਾਣ ਸਤਿਕਾਰ ਕਰਦੇ ਆ।
ਹਾਂ। ਤੇ ਮੈਂ ਕਿਹਾ ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ, ਸਾਨੂੰ ਤਾਂ ਟੂਰਨਾਮੈਂਟ ਮੈਚ ਖੇਡਣ ਨਾਲ ਗੱਲ ਹੈਗੀ ਹੈ ਨਾ। ਤੇ
ਜਿਹੜੇ ਤੁਹਾਨੂੰ ਜਿਹਨੀ ਖਿਡਾਰੀ ਨੇ ਸੱਦੇ, ਉਹਨੇ ਤੁਹਾਨੂੰ ਖਿਡਾਇਆ ਮੇਰੇ ਖਿਆਲ ਨਾਲ ਨਾ?
ਹਾਂਜੀ, ਉਹ ਉਹਨਾਂ ਨੇ ਕਹਾ ਵੀ ਨਹੀਂ ਇੱਦਾਂ।
ਕਿਉਂਕਿ ਮੇਰੇ ਖਿਆਲ ਨਾਲ ਕਮੇਟੀ ਦਾ ਇਹ 'ਚ ਤਾਂ ਕੋਈ ਲੈਣਾ ਦੇਣਾ ਹੋਣਾ ਨਹੀਂ।
ਕਮੇਟੀ ਦੇ ਪਤਾ ਨਹੀਂ ਉਹਨਾਂ ਦੀ ਕੀ ਗੱਲ ਹੋਈ ਹੋਊਗੀ।
ਹਾਂ।
ਆਪਾਂ ਨੂੰ ਤਾਂ ਜਿਹੜੇ ਮੋਹਰੇ ਸੀਗੇ ਬਸ ਇੱਧਰੋਂ ਜੋੜੇ ਨਾ ਸੀ ਗਾਂਹ ਉਹਨਾਂ ਹੀ ਫੌਜੀ ਫੌਜੀ ਸੀਗਾ ਬੰਦਾ ਜਿਹੜਾ ਉਹਨਾਂ ਦਾ ਕੋਚ ਆ, ਤੇ ਉਹਨੇ ਸਾਰਾ ਕੁਛ ਕਰਨਾ ਸੀ, ਜਾਂ ਪਿੰਡ ਦਾ ਇੱਕ ਹੋਰ ਪਲੇਅਰ ਸੀ।
ਅੱਛਾ ਜੀ।
ਤੇ ਇੱਦਾਂ ਉਹ ਫਿਰ ਥੋੜ੍ਹਾ ਆਪਾਂ ਹੋਰ ਹਿਸਾਬ ਨਾਲ ਖੇਡਦੇ ਹਾਂ ਭਾਈ, ਮਾਂ ਖੇਡ ਆ, ਇਹ ਬਿਜ਼ਨਸ ਆ ਅੱਜ ਕੱਲ੍ਹ ਚੱਲ ਪਿਆ। ਆਪਾਂ ਨਹੀਂ ਬਿਜ਼ਨਸ ਵੱਲ ਹੈ ਨਾ। ਤੇ ਆਪਾਂ ਤਾਂ ਕਦੀ ਉੱਥੇ ਸਾਰਿਆਂ ਨੂੰ ਪਤਾ ਵਾ ਟੂਰਨਾਮੈਂਟ ਜੇ ਪੈਸੇ ਵੀ ਹੈ ਨਾ ਜਦੋਂ ਦਿੰਦੇ ਆ ਪਲੇਅਰ ਨੂੰ, ਬਸ ਇੱਦਾਂ ਹੀ ਜੇਬ 'ਚ ਪਾ ਲੈਣੇ ਆ। ਅੱਜ ਤਾਈਂ ਉੱਥੇ ਪੈਸੇ ਨਹੀਂ ਗਿਣੇ ਕਦੀ। ਘਰੇ ਆ ਕੇ ਬਾਬੇ ਦੀ ਫੋਟੋ ਮੂਹਰੇ ਰੱਖਣੇ ਆ ਫਿਰ ਉਹਦੇ 'ਚੋਂ 150 ਜਿੰਨਾ ਵੀ ਕੱਢਣਾ ਬਾਬੇ ਦਾ, ਫਿਰ ਵਰਤਣੇ ਆ। ਰਾਹ 'ਚ ਕੁਛ ਖਾਣਾ ਪੀਣਾ, ਆਪਦੇ ਪੈਸੇ ਅਲੱਗ ਬਟੂਏ 'ਚ ਜਿਹੜੇ ਲਿਜਾਣੇ ਉਹਦਾ ਹੀ ਖਾਣਾ।
ਸਹੀ ਹੈ।
ਕਦੀ ਨਹੀਂ ਗਿਣੇ। ਇੱਕ ਦੋ ਵਾਰੀ ਆ ਬੋਲੇ ਭਰਾ ਹੁਣਾਂ ਨੂੰ ਪਤਾ ਵਾ, ਬਲੇਰਾਂ ਵਾਲਿਆਂ ਨੂੰ। ਤੇ ਹਾਂਜੀ, ਵੀ ਉਹਨਾਂ ਨੇ ਕੋਈ ਚੱਕਰ ਕਹਿਣਾ ਯਾਰ ਪੈਸੇ ਉਹਨਾਂ ਨੇ ਗਿਣ ਲਏ, ਕਹਿਣਾ ਘੱਟ ਦਿੱਤੇ ਤੂੰ ਦੇਖੇ ਆ, ਮੈਂ ਦੇਖਣੇ ਥੋੜ੍ਹੇ ਪੈਸੇ।
ਬੋਲਾ ਬਲੇਰਾ।
ਫਿਰ ਉਹਨਾਂ ਨੇ ਮੈਨੂੰ ਕਹਿ ਕੂ ਕੇ ਅਸੀਂ ਲੜ ਕੇ ਹੋਰ ਲੈਣੇ, ਕਿਉਂਕਿ ਲੱਖ ਲੱਖ ਦਾ ਭਾਈ ਕੱਪ ਹੁੰਦਾ ਸੀਗਾ।
ਬਿਲਕੁਲ ਬਿਲਕੁਲ।
ਕਈ ਵਾਰੀ 2000 ਦੇ ਕੇ ਮੈਂ ਤਾਂ ਕਦੇ ਦੇਖਣੇ ਨਹੀਂ, ਤੁਹਾਨੂੰ ਦੱਸਿਆ, ਇੱਦਾਂ ਹੀ ਜੇਬ 'ਚ ਪਾਉਣੇ ਇੱਕ ਸਾਈਡ 'ਤੇ। ਤੇ ਪੈਸਿਆਂ ਦੇ ਤਾਂ ਆਪਾਂ ਕਦੀ ਮਹਾਰਾਜ ਸੁੱਖ ਰੱਖੇ।
ਕਬੱਡੀ ਖੇਡਣ ਦਾ ਸ਼ੌਂਕ ਸੀ।
ਹਾਂਜੀ, ਸ਼ੌਂਕ ਹੀ ਸੀਗਾ।
ਇਹ ਦੁਬਾਰਾ ਫੇਰ ਉੱਠਿਆ।
ਹਾਂਜੀ ਹਾਂਜੀ।
ਪਰ ਇਸ ਵਾਰ ਥੋੜ੍ਹਾ ਕੰਮ ਜ਼ਿਆਦਾ ਖਰਾਬ ਹੋ
ਹਾਂ, ਫਿਰ ਆਣ ਕੇ ਇੱਦਾਂ ਹੀ 4-5 ਦਿਨ BP ਵਧਿਆ ਹੀ ਰਿਹਾ, ਨਾਲ ਉਲਟੀਆਂ ਆਈ ਗਈਆਂ, ਪਾਣੀ ਖਤਮ ਹੋ ਗਿਆ।
ਗਿਆ।
ਜਿੱਦਾਂ ਮੈਂ ਇੰਜੈਕਸ਼ਨ ਵਗੈਰਾ ਹੈ ਨਾ ਲਵਾਉਂਦਾ ਨੀਗਾ, ਨਾੜ 'ਚ ਜਿਹੜੇ ਨਾ ਲਾਉਂਦੇ ਆ, ਜਿਹਨਾਂ ਤੋਂ ਉਲਟੀਆਂ ਹਟ ਜਾਂਦੀਆਂ, ਬਹੁਤ ਘੱਟ ਮੈਂ ਲਵਾਇਆ ਨਹੀਂ ਕਦੀ।
ਹਾਂਜੀ। ਹੂੰ ਹੂੰ ਹੂੰ।
ਅਤੇ ਉਹ ਡਾਕਟਰ ਨੇ ਇੱਥੇ ਮੈਂ ਸਿੱਧਵੀਂ ਵੀ ਗਿਆ ਦਵਾਈ ਲੈਣ, ਭਰਿਆ ਭਰਿਆ ਮੈਂ ਛੱਡ ਕੇ ਆਇਆ, ਇੱਥੇ ਵੀ ਲਾਉਣ ਲੱਗਾ, ਮੈਂ ਕਿਹਾ ਰਹਿਣ ਦੇ। ਪੰਜਵੇਂ ਕੁ ਦਿਨ ਭਾਈ ਜ਼ਿਆਦਾ ਹੀ ਡਾਊਨ ਹੋ ਗਿਆ, ਪਾਣੀ ਲਾ ਲਓ ਖਤਮ ਹੋ ਗਿਆ।
ਠੀਕ ਹੈ।
ਫਿਰ ਮੈਂ ਗਲੂਕੋਸ਼ ਲਵਾਇਆ ਅਤੇ ਗਲੂਕੋਸ਼ ਲਵਾਇਆ ਵਾ ਅਤੇ ਉਹ ਲਾ ਲੂ ਕੇ ਗਿਆ ਅਤੇ ਬਾਅਦ 'ਚ ਉਹਦੀ ਵੀ ਥੋੜ੍ਹੀ ਰਿਐਕਸ਼ਨ ਕਰ ਗਿਆ, ਕੁਛ BP ਵਧਿਆ ਸੀ, ਪਾਣੀ ਵੀ ਖਤਮ ਹੋ ਗਿਆ।
ਹੂੰ।
ਉਹਨਾਂ ਸਾਰੇ ਧੌਣ ਅਤੇ ਕੰਨਾਂ ਦੇ ਵਿੱਚ ਸੋਜ ਪੈ ਗਈ ਸੀਗੀ।
ਅੱਛਾ ਜੀ।
ਹਾਂ, ਫਿਰ ਸੁਣਨੋਂ ਵੀ ਹਟ ਗਿਆ, ਘੱਟ ਤੋਂ ਆਵਾਜ਼ ਵੀ ਨਾ ਨਿਕਲੀ, ਜਿੱਦਾਂ ਸੰਘ ਦੇ ਵਿੱਚ ਨਾ ਸੋਜ ਪੈ ਗਈ ਉਹਦਾ ਕਰਕੇ।
ਹੂੰ।
ਅਤੇ ਫਿਰ ਇੱਦਾਂ ਦਵਾਈ ਲਿਆਂਦੀ ਮੈਂ, ਸਵੇਰ ਨੂੰ ਜਾ ਕੇ ਟੈਸਟ ਕਰਾਏ, ਉਹ ਕਹਿੰਦੇ ਕਿਡਨੀ 'ਤੇ ਜ਼ੋਰ ਪਿਆ ਵਾ।
ਕਿਡਨੀ ਇਫੈਕਟ ਪੈ ਗਿਆ।
ਹਾਂਜੀ, ਫਿਰ ਮੈਂ ਇੱਥੋਂ ਤਰਨ ਤਾਰਨ ਪੱਟੀ ਵੱਲ ਬਾਬੇ ਬਿਧੀ ਚੰਦ ਦਾ ਹੋਸਪਿਟਲ ਆ, ਉੱਥੋਂ ਦਵਾਈ ਲੈ ਆਂਦੀ 15 ਕੁ ਦਿਨਾਂ ਦੀ, ਅਤੇ ਉਹ ਖਾਧੀ 10-15 ਦਿਨ। ਜਿੱਦਾਂ ਕ੍ਰੇਟੀਨਾਈਨ ਦਾ ਥੋੜ੍ਹਾ ਘੱਟ ਗਿਆ ਸੀਗਾ, ਪਰ ਉਹਦੇ ਨਾਲ ਭਾਈ ਮੇਰਾ ਹੈ ਨਾ ਬਲੱਡ ਬਹੁਤ ਘੱਟ ਗਿਆ, ਖੂਨ।
ਹੂੰ।
ਗਰਮ ਹੈਗੀ ਦਵਾਈ ਜਿੱਦਾਂ।
ਅੱਛਾ ਜੀ।
ਹਾਂ, ਹੈਗੀ ਨੈਚੁਰਲ ਪੈਥੀ ਜੀ ਸੀ, ਜਿੱਦਾਂ ਪਿੱਪਲ ਦੇ ਪੱਤਿਆਂ ਦਾ ਅਰਕ, ਨਿੰਮ ਨੂੰਮ ਦੀ ਤਾਂ ਬਣਾਉਂਦੇ ਆ ਉਹ, ਆਪਦੇ ਹੀ ਆ ਬਾਬੇ।
ਹੂੰ।
ਅਤੇ ਪਰ ਉਹਨਾਂ ਖੂਨ ਬਹੁਤ ਘੱਟ ਗਿਆ।
ਹੂੰ।
ਹੁਣ ਮੈਂ ਰਾਤ ਨੂੰ ਜਿੱਦਾਂ ਉੱਠਿਆ ਵਾਂ ਅਤੇ ਮੈਂ ਤੇ ਚੱਲ ਮੈਂ ਕਿਹਾ ਟਾਈਮ ਦੇਖਾਂ ਫੋਨ 'ਤੇ ਕਿੰਨਾ ਹੋਇਆ ਵਾ, ਅਤੇ ਜੋ ਟਾਈਮ ਦੇਖਿਆ ਤਾਂ ਮੈਨੂੰ ਦਿਖਦਾ ਹੀ ਨਹੀਂ ਹੈਗਾ।
ਹੂੰ। ਹੂੰ।
ਛੋਟੇ ਅੱਖਰ ਹੁੰਦੇ ਆ ਨਾ ਸਾਰੇ ਕੁਛ ਉਹਨਾਂ ਦੇ। ਤੇ ਦੂਜੇ 'ਤੇ ਦੇਖਿਆ ਟਾਈਮ ਪੀਸ 'ਤੇ ਲਾਈਟ ਜਗਾ ਕੇ ਦੇਖਿਆ ਉੱਥੇ ਉਹਨਾਂ ਦੇ।
ਬਿਲਕੁਲ।
ਅਤੇ ਬਾਅਦ ਵਿੱਚ ਫਿਰ ਅਸੀਂ ਗਏ ਉੱਥੇ ਸਵੇਰ ਨੂੰ ਡਾਕਟਰ ਦੇ, ਅਤੇ ਉਹ ਕਹਿੰਦੇ ਅੱਖਾਂ 'ਤੇ ਜ਼ਿਆਦਾ ਜ਼ੋਰ ਪੈ ਗਿਆ ਵਾ, ਤੁਸੀਂ ਲੈ ਜਾਓ ਵਧੀਆ ਹੋਸਪਿਟਲ ਵੀ, ਹਾਂ, ਵੀ ਜ਼ਿਆਦਾ ਨਾ ਹੋ ਜਾਵੇ।
ਅੱਛਾ, ਉਹਨੇ ਬਾਅਦ ਚ ਦੱਸਿਆ ਹੈ।
ਵੀ ਹੁਣ ਤਾਂ ਨਿੱਕੀ ਨਿੱਕੀਆਂ ਚੀਜ਼ਾਂ ਨਹੀਂ ਦਿਖਦੀਆਂ, ਵੱਡੀ ਚੀਜ਼ ਇੱਦਾਂ ਦਿਖਦਾ ਹੀ ਬੰਦਾ ਬੰਦਾ।
ਹੂੰ। ਸਹੀ ਹੈ।
ਅਤੇ
ਹਾਂਜੀ।
ਤੇ ਫਿਰ ਭਾਈ ਜਿੱਦਾਂ ਉਹ ਡਾਕਟਰ ਕਹਿੰਦਾ ਵੀ ਲੈ ਜਾਓ ਇਹਨੂੰ ਉੱਥੇ ਹੋਸਪਿਟਲ ਵਧੀਆ।
ਉਸ ਤੋਂ ਬਾਅਦ ਭਾਜੀ ਕੀ? ਠੀਕ ਹੈ ਜੀ।
ਫਿਰ ਨਾਲ ਹੀ ਇੱਥੋਂ ਲੈ ਗਏ ਕਿਡਨੀ ਹੋਸਪਿਟਲ ਭਾਈ।
ਜਲੰਧਰ।
ਹਾਂਜੀ। ਤੇ ਉਹਨਾਂ ਨੇ ਟਰਾਈ ਕੀਤਾ ਜਿੱਦਾਂ, ਕਹਿੰਦੇ ਵੀ ਟਰਾਈ ਕਰਦੇ ਆ, ਚਲੋ ਜੇ ਚੱਲ ਪਵੇ। ਤੇ ਫਿਰ ਮਹੀਨਾ ਜਿੱਦਾਂ ਉਹਨੇ ਟਰਾਈ ਟਰੂਈ ਕੀਤੀ। ਨਹੀਂ।
ਇੱਕ ਮਹੀਨੇ ਦਾਖਲ ਰਹੇ ਉੱਥੇ?
ਤੇ ਹਾਂ, 15 ਕੁ ਦਿਨ ਰਹੇ ਉੱਥੇ।
ਅੱਛਾ ਜੀ।
14-15 ਦਿਨ। ਹੁਣ ਜਿੱਦਾਂ ਇੱਦਾਂ ਚੱਲ ਜਾਂਦੇ ਦੂਜੇ ਦਿਨ ਵੀ ਡਾਇਲਿਸਿਸ ਕਰਾਉਣ।
ਠੀਕ ਹੈ।
ਤੇ ਪਹਿਲੋਂ ਰੋਜ਼ ਹੀ ਕਰਦੇ ਸੀਗੇ, ਫਿਰ ਇੱਕ ਦਿਨ ਛੱਡ ਕੇ, ਹੁਣ ਦੋ ਦਿਨ ਛੱਡ ਕੇ, ਵਿੱਚ ਤਿੰਨ ਦਿਨ ਛੱਡ ਕੇ ਵੀ ਕਰ ਦਿੰਦੇ ਆ।
ਠੀਕ ਹੈ।
ਤੇ ਇਹ ਜ਼ਿਆਦਾ ਹੀ ਪ੍ਰੋਬਲਮ, ਉਹ ਕਹਿੰਦੇ ਆਪਰੇਸ਼ਨ ਹੀ ਹੋਣਾ ਵਾ। ਤੇ ਤਾਂ ਕਰਕੇ ਫਿਰ ਹੁਣ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਵੀ ਖਰਚਾ ਚਲੋ ਜ਼ਿਆਦਾ ਲੱਗਣਾ ਵਾ, ਵੀ ਸਾਰੇ ਮੇਰੇ ਵੀਰ ਅਰਦਾਸ ਵੀ ਕਰਨ ਤੇ ਬਾਕੀ ਜੋ ਵੀ ਆ ਹਾਂਜੀ, ਵੱਧ ਤੋਂ ਵੱਧ।
ਨਾਲ ਹੈ ਸਭ। ਫਿਕਰ ਨਾ ਕਰੋ, ਉਮੀਦ ਹੈ ਆਪਾਂ ਨੂੰ ਕਬੱਡੀ ਵਾਲਿਆਂ ਤੇ।
ਹਾਂਜੀ।
ਕਿਉਂਕਿ ਜਦੋਂ ਜਦੋਂ ਕਿਸੇ ਵੀ ਕਬੱਡੀ ਖਿਡਾਰੀ ਨੂੰ ਲੋੜ ਪਈ ਆ, ਕਬੱਡੀ ਜਗਤ ਸਮੂਹ ਹਮੇਸ਼ਾ ਹੀ ਕਬੱਡੀ ਖਿਡਾਰੀ ਨਾਲ ਖੜ੍ਹਾ। ਹਾਂ ਵੀ ਕਿਸੇ ਤੱਕ ਗੱਲ ਕੋਈ ਲੇਟ ਪਹੁੰਚਦੀ ਹੈ, ਕਿਸੇ ਤੱਕ ਪਹਿਲਾਂ ਪਹੁੰਚ ਜਾਂਦੀ ਹੈ।
ਹਾਂਜੀ।
ਤੇ ਜਿਹੜੀ ਵੀਡੀਓ ਅਸੀਂ ਪਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਜਿਨ੍ਹਾਂ ਤੱਕ ਨਹੀਂ ਪਹੁੰਚੀ ਇਹ ਜਾਣਕਾਰੀ, ਕਿ ਜਿਹੜਾ ਸੋਨੂੰ ਭਾਣੋ ਲੰਗਾ ਕਬੱਡੀ ਖਿਡਾਰੀ ਸਾਰਿਆਂ ਨੂੰ ਪਤਾ, ਸਾਰਿਆਂ ਨੇ ਵੇਖਿਆ ਵੀ ਕਬੱਡੀ ਖੇਡ, 60 ਕਿਲੋ ਦਾ ਹੁੰਦਾ ਸੀ ਜਦੋਂ ਵੇਟ ਇਹਦਾ, ਤੇ ਓਪਨ ਦੇ ਵਿੱਚ ਕਬੱਡੀਆਂ ਪਾਉਂਦਾ ਰਿਹਾ, ਬਾਹਰ ਵੀ ਖੇਡ ਕੇ ਆਇਆ, ਇੱਥੇ ਵੇਟ ਦੇ ਵਿੱਚ ਵੀ ਬੜੀ ਤਕੜੀ ਕਬੱਡੀ ਖੇਡੀ ਆ। ਇਹ ਉਹਨਾਂ ਖਿਡਾਰੀਆਂ ਵਿੱਚੋਂ ਆ ਜੋ ਪਹਿਲੀਆਂ ਦੇ ਵਿੱਚ ਆਪਾਂ ਕਹਿੰਦੇ ਹੁੰਦੇ ਸੀ ਜਿਗਰੇ ਵਾਲੇ ਹੁੰਦੇ ਸੀ, ਵੇਟ ਭਾਵੇਂ 50 ਕਿਲੋ ਹੁੰਦੇ ਪਰ ਓਪਨ ਦੇ ਵਿੱਚ ਕਬੱਡੀਆਂ ਤੇ ਓਪਨ ਦੇ ਵਿੱਚ ਜੱਫੇ ਲਾ ਜਾਂਦੇ ਸੀ। ਇਹ ਉਹਨਾਂ ਖਿਡਾਰੀਆਂ ਦੇ ਵਿੱਚ ਸੀਗਾ। ਥੋੜ੍ਹਾ ਟਾਈਮ ਪਹਿਲਾਂ ਜੋ ਕਬੱਡੀ ਛੱਡ ਦਿੱਤੀ, ਸਾਡੇ ਨਾਲ ਦੁਆਬਾ ਕਬੱਡੀ ਲੀਗ ਦੇ ਵਿੱਚ ਵੀ ਇਹਨੇ ਟੀਮ ਬਣਾਈ ਸੀਗੀ, ਬਹੁਤ ਵਧੀਆ ਟੀਮ ਦਾ ਪ੍ਰਬੰਧਕ ਕਰ ਰਿਹਾ ਸੀ। ਕੋਚਿੰਗ ਦੇ ਆਧਾਰ ਤੇ ਨਿਆਣਿਆਂ ਨੂੰ ਇਕੱਠੇ ਕਰਕੇ ਲੈ ਕੇ ਆਉਣਾ। ਕਦੀ ਵੀ ਇਹਨੇ ਜਿੱਤੀ ਹੋਈ ਟੀਮ ਦੇ ਵਿੱਚੋਂ ਆਪਣਾ ਹਿੱਸਾ ਕਦੀ ਨਹੀਂ ਮੰਗਣ ਗਿਆ। ਇਹੋ ਜਿਹੇ ਇਨਸਾਨਾਂ ਦੀ ਕਬੱਡੀ ਨੂੰ ਵੀ ਬਹੁਤ ਲੋੜ ਹੈ ਤੇ ਪਰਿਵਾਰ ਨੂੰ ਤਾਂ ਖਾਸ ਕਰਕੇ ਹੈਗੀ ਹੈਗੀ ਆ। ਜੇ ਦੋਸਤੋ ਅੱਜ ਨਹੀਂ ਇਸ ਇਨਸਾਨ ਆਪਾਂ ਖੜ੍ਹੇ ਤਾਂ ਮੇਰੇ ਖਿਆਲ ਨਾਲ ਆਪਾਂ ਬਹੁਤ ਜ਼ਿਆਦਾ ਲੇਟ ਹੋ ਜਾਵਾਂਗੇ, ਕਿਉਂਕਿ ਜਿਹੜਾ ਖਰਚਾ ਹੈ ਸਾਰਿਆਂ ਨੂੰ ਪਤਾ ਹੈ ਕਿ ਤਕਰੀਬਨ ਮੇਰੇ ਹਿਸਾਬ ਨਾਲ 15 ਤੋਂ 20 ਲੱਖ ਰੁਪਏ ਬਾਈ ਖਰਚਾ ਆ ਜਾਣਾ ਮੇਰੇ ਖਿਆਲ ਨਾਲ।
ਹਾਂਜੀ, ਹਾਂ, 15 ਕੁ ਲੱਖ ਭਾਈ ਆ ਜਾਊਗਾ।
15 ਲੱਖ ਰੁਪਏ ਦਾ ਖਰਚਾ ਆ ਜਾਣਾ ਆ, ਕਿਉਂਕਿ ਹਾਲਾਤ ਜਿਹੜੇ ਆ ਸਾਰਿਆਂ ਨੂੰ ਪਤਾ ਸੋਨੂੰ ਭਾਈ ਦੇ, ਤੇ ਪਹਿਲਾਂ ਵੀ ਖਰਚਾ ਕਾਫੀ ਹੋ ਚੁੱਕਾ, ਜਿਵੇਂ ਲੰਬਾ ਚੌੜਾ ਇਲਾਜ ਕਰਵਾਇਆ ਤੇ ਹੁਣ ਵੀ ਡਾਇਲਿਸਿਸ ਦੂਸਰੇ ਤੀਸਰੇ ਦਿਨ ਕਰਵਾਉਂਦੇ ਆ। ਆਪਾਂ ਲੇਟ ਨਾ ਕਰੀਏ, ਕਿਉਂਕਿ ਹਲੇ ਹਲੇ ਮੇਰੇ ਖਿਆਲ ਨਾਲ ਬੋਡੀ ਵੀ ਜਿਹੜੀ ਆ ਇਹ ਚੀਜ਼ ਨੂੰ ਸਹਾਰਦੀ ਪਈ ਆ ਤੇ ਆਪਰੇਸ਼ਨ ਹੋਣਾ ਤੇ ਫੇਰ ਸਕਸੈਸ ਹੋਣ ਦੇ ਜ਼ਿਆਦਾ ਚਾਂਸ ਹੈਗੇ ਆ। ਬੇਨਤੀ ਹੈ ਸਾਰੇ ਕਬੱਡੀ ਪ੍ਰਮੋਟਰਾਂ ਨੂੰ ਇੱਕ ਵਾਰੀ ਫੇਰ ਤੋਂ, ਜਿੰਨੇ ਵੀ ਜਿਹੜੇ ਆਪਣੇ ਇਲਾਕੇ ਦੇ ਖਿਡਾਰੀ ਆ, ਸੀਨੀਅਰ ਖਿਡਾਰੀ ਭਾਈ ਉਹਨਾਂ ਨਾਲ ਖੇਡਦੇ ਰਹੇ ਆ, ਤੇ ਆਪਣੇ ਰੈਫਰੀ ਆ ਜਾਂ ਫਿਰ ਹੋਰ ਪ੍ਰਮੋਟਰ ਆ, ਜਿਨ੍ਹਾਂ ਦਾ ਜਿਨ੍ਹਾਂ ਦਾ ਵੀ ਕਬੱਡੀ ਨਾਲ ਲਿੰਕ ਹੈਗਾ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕਿਸੇ ਨਾ ਕਿਸੇ ਦਾਨੀ ਸੱਜਣ ਤੱਕ ਜਿਹੜੀ ਇਹ ਵੀਡੀਓ ਪਹੁੰਚੇ ਤੇ ਭਰਾ ਦੀ ਮਦਦ ਲਈ ਕੋਈ ਨਾ ਕੋਈ ਅੱਗੇ ਜ਼ਰੂਰ ਆਵੇ। ਧੰਨਵਾਦ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਭਾਈ ਹੋਰ ਜਿੱਦਾਂ ਬੇਨਤੀ ਕਰਨੀ ਸੀ ਵੀ ਵਾਰ-ਵਾਰ ਹੈ ਨਾ ਜਿੱਦਾਂ ਨਾਂ ਲੈਣ ਡਏ ਆਪਾਂ ਵੀ ਭੁਲੱਥਾਂ ਦਾ ਇੱਦਾਂ ਹੋਈ, ਇੱਦਾਂ ਹੋਈ, ਹੈ ਨਾ, ਕੋਈ ਪੈਸੇ ਕਰਕੇ ਨਹੀਂ ਗਾ। ਜੇ ਪੈਸੇ ਦਊਗੇ ਮੈਂ ਤੁਹਾਡੇ ਸਾਹਮਣੇ ਵੀਡੀਓ ਪਾ ਕੇ ਮੋੜ ਦੂੰਗਾ। ਤੇ ਸਿਰਫ ਇੱਕ ਸੱਚਾਈ ਆ ਵੀ ਚਲੋ ਸਾਰਿਆਂ ਨੂੰ ਪਤਾ ਲੱਗੇ ਗੱਲ ਕੀ ਹੋਈ ਆ, ਕਿਉਂਕਿ ਹਰੇਕ ਤੁਹਾਨੂੰ ਪਤਾ ਜਿੰਨੀਆਂ ਮੂੰਹ ਉਨੀਆਂ ਗੱਲਾਂ, ਕੋਈ ਨਾ ਕੋਈ ਕਰਦਾ, ਅਗਲਾ ਕਹਿੰਦਾ ਇੱਦਾਂ ਹੋ ਗਈ, ਇੱਦਾਂ ਹੋ ਗਈ, ਹੈ ਨਾ। ਪਰ ਇੱਦਾਂ ਦੇ ਨਾਂ ਲੈਣ 'ਚ ਆਪਣੇ ਕੋਈ ਪੈਸਿਆਂ ਦੀ ਨਹੀਂ, ਚਲੋ ਭੈਣ ਭਰਾ ਹੋਰ ਵੀ ਹੈਗੇ, ਉਹਨਾਂ ਨੇ ਵੀ ਖੜ੍ਹ ਜਾਣਾ, ਨਾਲ ਖੜ੍ਹੇ ਵੀ ਆ, ਪਰ ਇੱਦਾਂ ਨਹੀਂ ਆਪਾਂ ਨੂੰ ਉਹਦਾ ਇੱਕ ਸੱਚਾਈ, ਆਪਾਂ ਸੱਚਾਈ 'ਤੇ ਚੱਲਣ ਵਾਲੇ ਬੰਦੇ ਆ, ਤਾਂ ਕਰਕੇ ਉਹ ਸੱਚਾਈ ਦੱਸੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਜਿਹੜੀ ਲਾਸਟ ਗੱਲਬਾਤ ਭਾਈ ਨੇ ਦੱਸੀ ਹੈ ਨਾ ਕਿ ਯਾਰ ਇਹ ਬਾਰ-ਬਾਰ ਭੁਲੱਥਾਂ ਦਾ ਨਾਂ ਲੈ ਰਹੇ ਸੀ, ਕਈਆਂ ਨੂੰ ਇਹ ਲੱਗਣਾ ਕਿ ਵੀਡੀਓ ਦੇ ਵਿੱਚ ਕਿ ਸ਼ਾਇਦ ਇਹ ਭੁਲੱਥਾਂ ਵਾਲੇ ਮੋਹਨਵੀਰ ਬੱਲ ਤੋਂ ਹੈਲਪ ਲੈਣ ਲਈ ਇੱਦਾਂ ਕੁਛ ਵੀ ਕਰ ਰਹੇ ਵੀ ਉਹਨਾਂ ਦਾ ਨਾਂ ਲੈ ਰਹੇ ਆ। ਭਾਈ ਨਾਲ ਜਦੋਂ ਹੁਣ ਮੇਰੀ ਆਫ ਕੈਮਰਾ ਗੱਲ ਹੋਈ ਹੈ ਨਾ, ਭਾਈ ਨੇ ਇੱਕੋ ਗੱਲ ਦੱਸੀ ਵੀ ਮੈਂ ਤਾਂ ਸਿਰਫ ਆਪਣੇ ਦੱਸਿਆ ਕਿ ਮੇਰੇ ਉੱਥੇ ਮੈਂ ਜਜ਼ਬਾਤੀ ਹੋ ਗਿਆ ਸੀ, ਮੈਂ ਇਮੋਸ਼ਨਲ ਹੋ ਗਿਆ ਸੀ, ਮੈਂ ਪਰੇਸ਼ਾਨ ਹੋ ਗਿਆ ਕਿ ਮੈਨੂੰ ਖੇਡਣ ਨਹੀਂ ਦਿੱਤਾ। ਇਹਦੇ ਵਿੱਚ ਜਾਂ ਫਿਰ ਕਮੇਟੀ ਦਾ ਕਿਸੇ ਦਾ ਕੋਈ ਰੌਲਾ ਹੈ ਨਹੀਂ ਗਾ, ਕਿਉਂਕਿ ਅਕਸਰ ਤੁਹਾਨੂੰ ਵੀ ਪਤਾ ਹੈ ਕਈ ਵਾਰ ਕਮੇਟੀ ਕੋਲ ਟਾਈਮ ਹੀ ਥੋੜ੍ਹਾ ਹੁੰਦਾ, ਕਮੇਟੀ ਕੋਲ ਟਾਈਮ ਹੀ ਥੋੜ੍ਹਾ ਹੁੰਦਾ ਵੀ ਦੋ ਦੋ ਤਿੰਨ ਤਿੰਨ ਜਾਣੀ 5, 10 10 ਕਬੱਡੀਆਂ ਪਵਾ ਕੇ ਤੇ ਉਹ ਮੈਚ ਬੰਦ ਕਰ ਦਿੱਤਾ ਜਾਂਦਾ, ਕਿਉਂਕਿ ਟਾਈਮ ਦੀ ਕਈ ਵਾਰ ਇੱਦਾਂ ਦਾ ਸਿਸਟਮ ਹੋ ਜਾਂਦਾ ਆ। ਤੇ ਸਿਰਫ ਇਹ ਭਾਜੀ ਨੇ ਤਾਂ ਸਿਰਫ ਇਹ ਦੱਸਿਆ ਕਿ ਮੈਂ ਉੱਥੇ ਦਾ ਮੈਚ ਖੇਡਣ ਗਿਆ ਸੀ ਤੇ ਮੈਂ ਥੋੜ੍ਹੀ ਟੈਨਸ਼ਨ ਲੈ ਗਿਆ ਤੇ ਉਸ ਤੋਂ ਬਾਅਦ ਮੈਂ ਇਸ ਪ੍ਰੋਬਲਮ ਦੇ ਵਿੱਚ ਆ ਗਿਆ ਹਾਂ। ਤੇ ਇਹਨਾਂ ਵਿੱਚ ਮੈਂ ਕਮੇਟੀ ਨੂੰ ਨਹੀਂ ਬਲੇਮ ਦੇ ਰਿਹਾ ਜਾਂ ਕਿਸੇ ਨੂੰ ਵੀ ਇੱਦਾਂ ਬਲੇਮ ਨਹੀਂ ਦੇ ਰਿਹਾ, ਤੇ ਇਸ ਵਿੱਚ ਮੈਂ ਕਿਸੇ ਨੂੰ ਵੀ ਕੋਈ ਵੀ ਬਲੇਮ ਨਹੀਂ ਦੇਣਾ ਚਾਹੁੰਦਾ। ਤੇ ਇਹ ਵੀ ਭਾਈ ਹੁਣੀ ਗੱਲ ਪਹਿਲਾਂ ਹੀ ਕਲੀਅਰ ਕਰ ਦਿੱਤੀ, ਇਸ ਗੱਲ ਨੂੰ ਕੋਈ ਵੀ ਕੋਈ ਇਸ਼ੂ ਨਾ ਬਣਾਇਓ ਵੀ ਉਹ ਭੁਲੱਥਾਂ ਦੇ ਟੂਰਨਾਮੈਂਟ ਨੂੰ ਲੈ ਕੇ ਕੋਈ ਵੀ ਇਹੋ ਜਿਹਾ ਕੋਈ ਵੀ ਚੱਕਰ ਨਹੀਂ ਹੈਗਾ। ਤੇ ਬਾਕੀ ਇੰਨਾ ਕਹਿੰਦਾ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ ਤੇ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਹ ਵੀਡੀਓ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਦਾਨੀ ਸੱਜਣਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਭਰਾ ਦੀ ਹੈਲਪ ਹੋ ਸਕੇ ਤੇ ਦੁਬਾਰਾ ਫਿਰ ਤੋਂ ਸੋਨੂ ਚਿੜੀ ਭਾਣੋ ਲੰਗੇ ਵਾਲਾ ਸਾਡੇ ਗਰਾਊਂਡਾਂ ਦੇ ਵਿੱਚ ਆਵੇ ਤੇ ਆਪਣੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਰਵੇ। ਧੰਨਵਾਦ।
ਹਾਂਜੀ।